ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹਨਾ ਵੀ ਟਾਈਮ ਟਾਈਮ ਦੀ ਗੱਲ ਹੁੰਦੀ ਆ। ਜਦੋਂ ਅਸੀਂ ਕਿਤੇ ਵਿਆਹ ਜਾਣਾ ਹੁੰਦਾ ਨਾ, ਤਾਂ ਮੇਰੀ ਕੁੜੀ ਇੰਨੀਆਂ ਚੀਜ਼ਾਂ ਗਿਣਾ ਦਿੰਦੀ ਹੈ ਗੁੱਤ 'ਚ ਪਾਉਣ ਵਾਸਤੇ। ਮੈਨੂੰ ਸਕਰੰਚੀ ਲਿਆ ਦਿਓ, ਮੈਨੂੰ ਹੇਅਰ ਬੈਂਡ ਲਿਆ ਦਿਓ, ਹੇਅਰ ਕਲਿੱਪ ਲਿਆ ਦਿਓ, ਇਹ ਲਿਆ ਦਿਓ, ਉਹ ਲਿਆ ਦਿਓ। ਇੱਕ ਅਸੀਂ ਹੁੰਦੇ ਸੀ ਜਿਨ੍ਹਾਂ ਨੂੰ ਉਹ ਇੱਕ ਰੁਪਈਏ ਦੀ ਜਾਪਾਨੀ ਰਬੜਾਂ ਦੀ ਉਹ ਨਹੀਂ ਆਉਂਦੀ ਹੁੰਦੀ ਸੀ ਪੁੜੀ, ਇੱਕ ਰੁਪਈਏ ਦੀਆਂ ਪੰਜ ਹੁੰਦੀਆਂ ਸੀ ਉਹ। ਇੱਕ ਪੁੜੀ ਦੇ ਵਿੱਚ ਸਰਦਈ, ਲਾਲ, ਕਾਲੀ, ਨੀਲੀ ਤੇ ਹਰੀ, ਪੰਜ ਪੰਜ ਰੰਗ ਹੁੰਦੇ ਸੀ, ਪੰਜ ਛੇ ਰੰਗ। ਤੇ ਅਸੀਂ ਉਹ ਰਬੜ ਨਾ ਐਡੀ ਕੁ ਹੁੰਦੀ ਸੀ, ਜਦੋਂ ਅਸੀਂ ਉਹਨੂੰ ਪਾਉਂਦੇ ਗੁੱਤ 'ਚ ਤੇ ਤੇਲ ਦੇ ਨਾਲ ਉਹ ਨਾ ਤੇ ਪਾਉਣ ਪਾਉਣ ਦੇ ਨਾਲ ਨਾਲ ਉਹ ਇੰਨੀ ਲਫ ਕੇ ਉਹ ਗਿੱਠ ਦੀ ਹੋ ਜਾਂਦੀ, ਫਿਰ ਕਿਤੇ ਜਾ ਕੇ ਉਹ ਟੁੱਟਦੀ ਸੀਗੀ। ਇੱਕੋ ਜਾਪਾਨੀ ਰਬੜਾਂ, ਉਹਨੂੰ ਜਾਪਾਨੀ ਰਬੜਾਂ ਬੋਲਦੇ ਸੀ। ਤੇ ਇੱਕ ਰੀਬਨ ਜਿਹੜਾ ਅੱਜ ਕੱਲ੍ਹ ਲੋਕ ਜਦੋਂ ਨਿੰਮ ਬੰਨ੍ਹਦੇ ਆ, ਉਹਦੇ 'ਚ ਨਹੀਂ ਵਰਤਦੇ ਰੀਬਨ, ਜਿਹੜਾ ਤਿੰਨ ਉਂਗਲਾਂ ਦਾ ਚੌੜਾ ਹੁੰਦਾ, ਤੇ ਜਦੋਂ ਅਸੀਂ ਗੁੱਤ 'ਚ ਉਹਨੂੰ ਹਮੇਸ਼ਾ ਪਾਈ ਜਾਣਾ, ਪਾਈ ਜਾਣਾ, ਤਾਂ ਜਦੋਂ ਉਹ ਜਮਾਂ ਐਂ ਬੱਤੀ ਬਣ ਜਾਂਦਾ ਸੀ ਨਾ ਤਿੰਨ ਉਂਗਲਾਂ ਦਾ ਰੀਬਨ, ਤੇ ਤੇਲ ਸਾਡੇ ਸਿਰ ਦਾ ਉਹਨੂੰ ਖਾ ਜਾਂਦਾ ਜਮਾਂ ਰੀਬਨ ਨੂੰ, ਤੇ ਬੱਤੀ ਬਣ ਕੇ ਉਹ 'ਚ ਫਲੂਸੜੇ ਨਿਕਲਣ ਲੱਗ ਜਾਂਦੇ, ਸਾਨੂੰ ਨਵਾਂ ਰੀਬਨ ਉਦੋਂ ਜੁੜਦਾ ਹੁੰਦਾ ਸੀ। ਤੇ ਅੱਜ ਕੱਲ੍ਹ ਜਵਾਕਾਂ ਦੇ ਨਖਰੇ ਹੀ ਵੱਖਰੇ ਆ, ਇੱਕ ਗੁੱਤ 'ਚ ਪਾਉਣ ਵਾਲੀਆਂ ਪੰਜ ਪੰਜ ਛੇ ਛੇ ਚੀਜ਼ਾਂ ਆਉਂਦੀਆਂ ਨੇ। ਹਾਸਾ ਆਉਂਦਾ ਨਾ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ ਹੁਣ ਵੀ ਆਹ ਵੀ ਟਾਈਮ ਆ ਜਵਾਕਾਂ ਦਾ ਬਚਪਨ, ਤੇ ਇੱਕ ਅਸੀਂ ਬਚਪਨ ਜਿਉਂ ਕੇ ਆਏ ਆ, ਬੜਾ ਕਮਾਲ ਦਾ।